ਨਾ ਜੀ ਮੇਰਾ ਨਾਮ ਸੁਖਿੰਦਰ ਸਿੰਘ ਹੈ ਜੀ ਇਹ ਪਿੰਡ ਕਿਹੜਾ ਤੁਹਾਡਾ ਮੇਰਾ ਪਿੰਡ ਸਈਦੂਪੁਰਾ ਜੀ ਜਿਹੜੇ ਜਿਨ੍ਹਾਂ ਦੇ ਕਾਤਲਾ ਮਹਾਰ ਮੜਾ ਕਰਕੇ ਪ੍ਰੇਮਿੰਦਰ ਸਿੰਘ ਸਈਦੂਪੁਰਾ ਦਾ ਕਤਲ ਕੀਤਾ ਗਿਆ ਹੈ ਉਹ ਤੁਹਾਡੇ ਕੀ ਲੱਗਦੇ ਸਨ ਮੇਰੇ ਮਾਸੜ ਜੀ ਹੀ ਜੀ ਹੋ ਨਹੀਂ ਕਾਰਨ ਹੋਇਆ ਸਾਰਾ ਜੀ ਤੁਸੀਂ ਦੱਸੋ ਦਿਖਾਓ ਕਾਰਨ ਕੁਝ ਨਹੀਂ ਜੀ ਇਹਨਾਂ ਦਾ ਬਾਹਰ ਇੱਕ ਰੈਸਟੋਰੈਂਟ ਹੈ ਇੱਥੇ ਕਾਫੀ ਲੰਮਾ ਸਮਾਂ ਸਰਪੰਚ ਰਹੇ ਆ ਪਿੰਡ ਦੇ ਵਿੱਚ ਉਸ ਤੋਂ ਬਾਅਦ ਜੇ ਇੱਥੇ ਆ ਗਏ ਆ ਇੱਥੇ ਵੀ ਇਹ ਪੁਰਾਣੀ ਰੰਜਿਸ਼ ਹੈ ਐਵੇਂ ਰੱਖੀ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬੜਾ ਵਧੀਆ ਇਹਨਾਂ ਸਾਰੇ ਦਿਨ ਪਿੰਡ ਲੋਕਾਂ ਨਾਲ ਵਿਚਰਨਾ ਕੋਈ ਗੱਲ ਨਹੀਂ ਬਾਤ ਨਹੀਂ ਬੇਟਾ ਇੱਥੇ ਕੰਮ ਕਰਦਾ ਹੈ ਤੇ ਗੱਡੀ ਲਾਉਣ ਤੋਂ ਹੀ ਇਹਨਾਂ ਦੀ ਥੋੜੇ ਦਿਨ ਪਹਿਲਾਂ ਕੋਈ ਗੱਲ ਹੋਈ ਗੱਡੀ ਵੀ ਇਹਨਾਂ ਦੇ ਪਲਾਟ ਗੱਡੀ ਨਹੀਂ ਲਾਈ ਉਹਨੇ ਗੱਡੀ ਖਾਲੀ ਪਲਾਟ ਹੀ ਮੁੰਡੇ ਨੇ ਉੱਥੇ ਲਾਈ ਹੈ ਇਹਨਾਂ ਮੁੜ ਕੇ ਉਹਦੇ ਸ਼ੀਸ਼ੇ ਛੂਛੇ ਭੰਨੇ ਆ ਇਨਸਾਫ ਦੀ ਵੀ ਇਹਨਾਂ ਮੰਗ ਕੀਤੀ ਉਦੋਂ ਵੀ ਉਦੋਂ ਵੀ ਕੋਈ ਇਨਸਾਫ ਇਹਨਾਂ ਨੂੰ ਮਿਲਿਆ ਨਹੀਂ ਆ ਉਦੋਂ ਵੀ ਇਹਨਾਂ ਥਾਣੇ ਦਰਖਾਸਤ ਵੀ ਦਿੱਤੀ ਆ ਤੇ ਉਹ ਕਹਿੰਦਾ ਮੈਂ ਤੇ ਜੇ ਥਾਣੇ ਆਣਾ ਹੀ ਨਹੀਂ ਆ ਜਦੋਂ ਕੋਈ ਕਰੂੰਗਾ ਉਦੋਂ ਥਾਣੇ ਆਉਂਗਾ ਜੇ ਕੱਲ੍ਹ ਹੀ ਥਾਣੇ ਚਲੇ ਜਾ ਜੇ ਉਦੋਂ ਤੇ ਹੁਣ ਇੱਕ ਰਾਤੀ ਕੋਈ ਗੱਲ ਨਹੀਂ ਬਾਤ ਨਹੀਂ ਰਾਤੀ ਫੇਰ ਉਹਨੇ ਆ ਵਾਕਿਆ ਕਰ ਦਿੱਤਾ ਅਸੀਂ ਤੇ ਚਾਹੁੰਦੇ ਆ ਜੀ ਇਹਦੀ ਇਨਸਾਫ ਦੀ ਜਾਂ ਮੰਗ ਪਿਆ ਵੀ ਮਿਲਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਜੀ ਉਹਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਨ ਜੀ ਉਹਦੀ ਘਰ ਦੀ ਦਾ ਵੀ ਤੁਸੀਂ ਉਹਨਾਂ ਬਹੁਤ ਵੱਡਾ ਰੋਲ ਆ ਜੀ ਘਰ ਚਲਾਉਣ ਦੇ ਵਿੱਚ ਜਨਾਨੀ ਦਾ ਰੋਲ ਹੁੰਦਾ ਇਹੋ ਹੀ ਜਨਾਨੀ ਜਿਹੜੀ ਆ ਇਹ ਜਨਾਨੀ ਨੇ ਹੀ ਸਾਰਾ ਕੁਝ ਕਰਾਇਆ ਜਨਾਨੀ ਨੇ ਹੀ ਇਹਨੂੰ ਡਕਿਆ ਨਹੀਂ ਆ ਸਭ ਕੁਝ ਜਨਾਨੀ ਨੇ ਕੀਤਾ ਉਹ ਆਪਣੇ ਸਹੁਰੇ ਘਰ ਰਹਿੰਦਾ ਹੈ ਜਨਾਨੀ ਦੇ ਅੱਖੇ ਲੱਗਦਾ ਹੈ ਲੱਗਾ ਕਿ ਇਹ ਬੇੜਾ ਕਹਿ ਰਿਹਾ ਉਹਨਾਂ ਦਾ ਸ਼ੀਸ਼ਾ ਵੀ ਜਿਹੜਾ ਤੋੜਿਆ ਸੀਗਾ ਉਹ ਇਹਦੀ ਧਰਮ ਪਤਨੀ ਨੇ ਤੋੜਿਆ ਜਿਹੜੀ ਹਾਂਜੀ ਹਾਂਜੀ ਉਹਦੀ ਸੀਸੀਟੀਵੀ ਸਾਰੀ ਫੁਟੇਜ ਵੀ ਜਿਹੜੀ ਆ ਉਹ ਪਹਿਲਾਂ ਮੰਨਦੀ ਨਹੀਂ ਜਦੋਂ ਕਢਾਈ ਗਈ ਤਾਂ ਉਹਦੇ ਵਿੱਚ ਆਪ ਤੋੜਦੀ ਆ ਪੂਰੀ ਸਾਫ਼ ਦਿਖੀ ਹੈ ਜੀ ਤੇ ਅਸੀਂ ਤੇ ਕਹਿੰਨੇ ਆ ਵੀ ਯੂ نو ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੀ ਘਰਦੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਬੰਦੇ ਦਾ ਜਿਹੜਾ ਹਨ ਇਨਸਾਫ ਆ ਉਹ ਮਿਲੇ ਦੇ ਪਹਿਲਾਂ ਤੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਪੁਲਿਸ ਵਾਲੋਂ ਤੱਕ ਜੀ ਆ ਜਿਹੜੀ ਵਾਈਫ ਆ ਉਹਨੂੰ ਘਰ ਨਜ਼ਰਬੰਦ ਕੀਤਾ ਗਿਆ ਉਹਨੂੰ ਗ੍ਰਿਫਤਾਰ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਨ ਉਹਦੀ ਗ੍ਰਿਫਤਾਰੀ ਪਾਉਣ ਉਹਨੂੰ ਸਾਰਾ ਪੁੱਛਣ ਵੀ ਕਿੱਥੇ ਆ ਉਹਨੂੰ ਸਾਰਾ ਪਤਾ ਬਾਜੀ ਉਹਨੂੰ ਫੋਨ ਆਉਂਦੇ ਆ ਸਭ ਕੁਝ ਆਉਂਦਾ ਤੁਸੀਂ ਕਹਿਣਾ ਚਾਹੁੰਦੇ ਕਿ ਇਹਦੀ ਘਰਵਾਲੀ ਦਾ ਬਰਾਬਰ ਦੋਸ਼ ਆ ਪੂਰਾ ਜੀ ਪੂਰਾ ਦੋਸ਼ ਹੈ ਜੀ ਅਜੇ ਤੱਕ ਰਸ ਵਿੱਚ ਨਹੀਂ ਲਿਆ ਨਹੀਂ ਲਿਆ ਜੀ ਨਹੀਂ ਲਿਆ ਪੁਲਿਸ ਵਾਲੇ ਕਰੇ ਕੋ ਉਹਨੂੰ ਇੱਕ ਹਸਪੀਟਲ ਵਿੱਚ ਖੜਿਆ ਗਿਆ ਜਿੱਥੇ ਕਿ ਉਹ ਮਮੂਲੀ ਝਗੜੇ ਕਾਰਨ ਉਹਦੇ ਖਿੱਚ ਤੂ ਹੋਈ ਆ ਜਿਹਦੇ ਕਰੋਂ ਜ਼ਖਮੀ ਹੋਈ ਤਾਂ ਹਸਪਤਲ ਪਹੁੰਚਾਇਆ ਗਿਆ ਲੇਟਿੰਗ ਪੁਲਸ ਨਾਲ ਗਈ ਹੈ ਨਹੀਂ ਜੀ ਕੋਈ ਖਿੱਚ ਤੂ ਨਹੀਂ ਹੋਈ ਕੋਈ ਗੱਲ ਨਹੀਂ ਬਾਤ ਨਹੀਂ ਜਿਸ ਟਾਈਮ ਅਸੀਂ ਇੱਥੋਂ ਲੱਦ ਕੇ ਖੜਿਆ ਆਪਣੇ ਮਾਸੜੀ ਜੀ ਨੂੰ ਉਸ ਟਾਈਮ ਉਹ ਦੋਵੇਂ ਜੀ ਬੂਹੇ ਗਾੜੀ ਖਲੋਤੇ ਆ ਵੇਂਦੇ ਰਹੇ ਆ ਬੜੇ ਟੌਰ ਨਾਲ ਮਾਰ ਕੇ ਉਹ ਗਿਆ ਵਾ ਬੰਦਾ ਐਡਾ ਵੱਡਾ ਵੇਖੋ ਕੰਮ ਹੋਇਆ ਵਾ ਤੇ ਪੁਲਸੋ ਆਜੇ ਵੀ ਆਂਦੀ ਆ ਵੀ ਉਹਨੂੰ ਕਾਹਦਾ ਖਿੱਚ ਤੂ ਹੋਈ ਉਹਦੇ ਤੇ ਕਿਸੇ ਨੇ ਚਪੇੜ ਵੀ ਨਹੀਂ ਮਾਰੀ ਸਾਡੇ ਕੋਲ ਤਾਂ ਅਸੀਂ ਆਪਣਾ ਬੰਦਾ ਬਚਾਉਣ ਡਿਆ ਅਸੀਂ ਉਹਨਾਂ ਦਾ ਥੜਾ ਚੁੱਕਣਾ ਸੀ ਅਸੀਂ ਉਹਨਾਂ ਨਾਲ ਖਿੱਚ ਤ ਇਹੀ ਤੇ ਚੌੜੇ ਆ ਜੀ ਸਾਨੂੰ ਇਨਸਾਫ ਮਿਲੇ ਛੇਤੀ ਤੋਂ ਛੇਤੀ ਇਨਸਾਫ ਦਵਾਜਾ ਜੀ ਮੇਰਾ ਨਾਮ ਸੁਨਹਿਰਪਾਲ ਸਿੰਘ ਜਿਹੜਾ ਰਾਤੀ ਹਾਂ ਸਵਾਪਰਾ ਤੁਹਾਡੇ ਪੁੱਤ ਜੀ ਨੂੰ ਬੋਲੀਆਂ ਬਾਰੀਆਂ ਆ ਤਾਂ ਕੀ ਕਾਰ ਰੱਖੀ ਗੱਲ ਕੀ ਹੋਈ ਸਾਰੀ ਦਰਸ ਗੱਲ ਕੁਛ ਨਹੀਂ ਹੈਗੀ ਇਹ ਪਹਿਲੋਂ ਪੁਰਾਣੀ ਰੰਜਿਸ਼ ਰੱਖਦੇ ਹੀ ਮੇਰੇ ਨਾਲ ਮੈਂ ਮਤਲਬ ਬੋਲ ਚੱਲਦੀ ਕੋਈ ਹੁਣ ਰਹਿਣਾ ਹੈਗਾ ਉਹ ਤੋਂ ਪਹਿਲਾਂ ਮੇਰੇ ਕਾਰ ਦੇ ਸ਼ੀਸ਼ੇ ਤੋੜੇ ਆ ਇਹ ਵੀ ਲੇਡੀ ਦੀ ਵਾਈਫ ਆ ਮੋਰ ਮੁੰਡਾ ਸਹਿਜਪਾਲ ਅਸਲ ਨਾਮ ਦਾ ਸ਼ੁਭਮ ਮੈਂ ਦਿਲੰਦਰ ਦਾ ਪਿਛੋ ਰਹਿਣ ਵਾਲਾ ਤੇ ਇਹ ਆਪਣੇ ਵਾਈਫ ਦੇ ਘਰੇ ਰਹਿੰਦਾ ਇਹ ਇਹਨਾਂ ਨੇ ਪਹਿਲੇ ਮੇਰੀ ਕਾਰ ਦੇ ਸ਼ੀਸ਼ੇ ਤੋੜੇ ਦੀ ਵਾਈਫ ਨੇ ਤੁਹਾਡੇ ਸਵੇਰੇ ਮੁੜ ਕੇ ਬਾਅਦ ਫੜਨਾ ਝਗੜਾ ਕੀਤਾ ਉਸ ਤੋਂ ਬਾਅਦ ਅਜ ਮਹੀਨੇ ਬਾਅਦ ਇਹਨਾਂ ਨੇ ਆ ਵਾਕਿਆ ਕਰਤਾ ਮੇਰੇ ਫਾਦਰ ਸਾਹਿਬ ਨੂੰ ਮਤਲਬ ਇਹਨਾਂ ਨੇ ਸ਼ੂਟ ਕੀਤਾ ਉਹਦੇ ਵਿੱਚ ਇਹਨਾਂ 7 ਬੁਲੇਟ ਚਲਾਈਆਂ 3 ਬੁਲੇਟ ਮੇਰੇ ਫਾਦਰ ਸਾਹਿਬ ਦੇ ਲੱਗੀਆਂ ਨੇ ਜਿਨ੍ਹਾਂ ਵਿੱਚੋਂ ਇੱਕ ਹੰਦੀ ਸਪੋਰਟ ਤੇ ਡੈਥ ਹੋ ਗਈ ਇਹਦਾ ਲਾਇਸੈਂਸ ਨਹੀਂ ਹੈ ਕਿ ਦੋ ਨੰਬਰ ਦੇ ਹਥਿਆਰ ਨਾਲ ਨਹੀਂ ਕੀਤਾ ਹੈ ਹਰ ਵਾਕਿਆ ਕੀਤਾ ਜੀ ਪਹਿਲਾਂ ਵੀ ਕਦੀ ਇਹਨੇ ਧਮਕੀ ਦਿੱਤੀ ਜੋ ਥਾਣੇ ਚਾੜ੍ਹ ਆ ਜਿਵੇਂ ਪਿਛਲੀ ਵਾਰੀ ਜੋ ਮਹੀਨਾ ਪਹਿਲਾਂ ਜੋ ਅਸੀਂ ਦਰਖਾਸਤ ਵੀ ਠਾਣੇ ਦਿੱਤੀ ਸੀ ਉਹ ਝਗੜਾ ਹੋਇਆ ਇਹਨਾ ਉਹ ਵੀ ਪੁਲਿਸ ਨੇ ਆ ਕੇ ਮੌਕਾ ਵੇਖਿਆ ਉਹਦੇ ਨੇ ਇਹ ਚੀਜ਼ ਕਹੀ ਕਿ ਕੋਈ ਨਾ ਮੈਂ ਥਾਣੇ ਨਹੀਂ ਜਾਣਾ ਮੈਂ ਮੇ ਕੋਈ ਰਾਈਨਾਮਾ ਕਰਨਾ ਮੈਂ ਦੱਸੂ ਬਾਅਦ ਵਿੱਚ ਮਤਲਬ ਜੋ ਵੀ ਮੈਂ ਕਰੂੰਗਾ ਕਾਰਵਾਈ ਇਹਦੇ ਹੱਲ ਕਰੂੰਗਾ ਤੇ ਉਸ ਵਲੇ ਪੁਸ ਪੁਲਸ ਨੂੰ ਕੋਈ ਕਾਰਵਾਈ ਨਹੀਂ ਕੀਤੀ ਪੁਲਸ ਨੇ ਕਾਰਵਾਈ ਨਹੀਂ ਉਸਾਂ ਕੋਈ ਕੀਤੀ ਇਸ ਬੰਦੇ ਨੇ ਕੋਈ ਕਾਰਵਾਈ ਨਹੀਂ ਕੀਤੀ ਨਾ ਕੀਤੀ ਉਹਨਾਂ ਕੋਈ ਤੁਹਾਨੂੰ ਧਮਕੀਆਂ ਦਿੱਤੀਆਂ ਵੀ ਇਹਦੇ ਹਾਂ ਦਰਖਾਸਤ ਦਿੱਤੀ ਰਾਤ ਦਰਖਾਸਤ ਦੇ ਰਾਸ਼ੀ ਜੀ ਥੋੜੇ ਨਾਲ ਰਾਤ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਦੋਂ ਬੀਤੀ ਰਾਤ ਇਹ ਹੋਇਆ ਕਾਰਨਾਮਾ ਨੇ ਕੀਤਾ ਵੇ ਟਾਈਮ ਕਿਨਾ ਸੀਗਾ ਰਾਤ ਨੂੰ ਇਹ 11:30 ਦੇ ਮਤਲਬ 12 ਦੇ ਵਿੱਚ ਵਿੱਚ ਦਾ ਟਾਈਮ ਸੀ ਮਤਲਬ 11:30 ਦੇ ਕਰੀਬ ਸਰ ਉਦੋਂ ਹੋਇਆ ਕਿ ਜਦੋਂ ਇਹ ਜਦੋਂ ਇਹ ਬਾਹਰ ਨਿਕਲੇ ਦੋਵੇਂ ਪਰਿਵਾਰ ਤੁਸੀਂ ਨਿਕਲੇ ਉਹ ਵੀ ਨਿਕਲੇ ਤੇ ਕਾਰਨ ਕੀ ਬਣਿਆ ਕੀ ਸ਼ੁਰੂ ਗੱਲਬਾਤ ਕਿੱਥੋਂ ਹੋਈ ਗੱਲ ਕੁਛ ਨਹੀਂ ਜ ਰਾਤ ਦੀ ਲਾਈਟ ਉਸ ਖਰਾਬ ਸੀ ਤੇ ਕੋਈ ਕਲੋਨੀ ਦੇ ਸਾਰੇ ਵਿੱਚ ਲਾਈਟ ਬੰਦ ਸੀ ਤੇ ਸਾਡੇ ਆ ਦਰਵਾਜ਼ੇ ਨਾਲ ਉਹ ਪੌੜੀ ਪਈ ਸੀ ਤੇ ਫਾਦਰ ਸਾਹਿਬ ਅੰਦਰ ਖਾਣਾ ਖਾ ਰਹੇ ਸੀ ਇਹਨੇ ਪਹਿਲੇ ਪੌੜੀ ਛੁੱਟੀ ਉਹ ਪੌੜੀ ਲਗਾਈ ਕਿਨੇ ਇਸ ਨਾਲ ਉਹਦੇ ਸਾਡੇ ਤਰਾ ਤਰਾ ਲਾਈਟ ਖਰਾਬ ਹੋਈ ਨਾ ਤਾਂ ਮਕੈਨਿਕ ਲਾ ਕੇ ਗਏ ਸੀ ਨਾ ਉਹਨਾਂ ਦੇ ਘਰ ਦੇ ਕੰਦ ਲੱਗੇ ਨਹੀਂ ਆਪਣੇ ਘਰ ਦੇ ਆਪਣੇ ਅੰਦਰ ਲੱਗੇ ਉਧਰੋਂ ਉਹਨਾਂ ਨੇ ਹੱਥ ਮਾਰ ਕੇ ਛੁੱਟੀ ਅਸੀਂ ਉਧਰੋਂ ਉੱਤੋਂ ਛੁੱਟੀ ਜਾਂ ਥੱਲੇ ਛੁੱਟੀ ਨਹੀਂ ਥੱਲੇ ਸਾਮਣੇ ਕੰਦ ਦੇ ਸਾਹਮਣੇ ਪੌੜੀ ਛੁੱਟ ਦਿੱਤੀ ਫਿਰ ਕੀ ਹੋਇਆ ਫਿਰ ਉਸ ਵੇਲੇ ਫਾਦਰ ਸਾ ਕੋਈ ਗਲਤ ਬਾਣੀ ਨਹੀਂ ਕੀਤੀ ਕੋਈ ਗਲਤ ਬਾਣੀ ਨਹੀਂ ਕੀਤੀ ਕਿਸੇ ਦਾ ਸ਼ੂਟ ਨਹੀਂ ਕੀਤਾ ਕਿੰਨੀਆਂ ਗੋਲੀਆਂ ਮਾਰੀਆਂ ਇਹਨਾਂ ਨੇ 7 ਫਾਇਰ ਕੀਤੇ ਨੇ ਜਿਨ੍ਹਾਂ ਤੋਂ 3 ਫਾਇਰ ਮੇਰੇ ਫਾਦਰ ਸਾਹਿਬ ਦੇ ਲੱਗੇ ਨੇ ਤੇ ਬਾਕੀ ਅਸੀਂ ਮੈਂ ਤੇ ਆਪਣੀ ਮਦਰ ਰਾਈ ਭੱਜ ਕੇ ਜਾਣ ਪਈ ਮੜ ਕੇ ਆਪਣੇ ਪਾਪਾ ਨੂੰ ਚੱਕਿਆ ਕਿ ਜੋ ਮੜ ਕੇ ਮੁਖੋਂ ਉਹਨਾਂ ਦੇ ਹੱਥ ਪਾ ਸੀ ਬੜੀ ਗੰਭੀਰ ਹਾਲਤ ਵਿੱਚ ਤੁਸੀਂ ਫਿਰ ਮੌਕੇ ਤੇ ਕਿਥੇ ਖੜਿਆ ਨਾ ਮੌਕੇ ਤੇ ਫਿਰ ਮੈਨੂੰ ਆਈਵੀਆਈ ਹਸਪੀਟਲ ਸੜਕ ਤੇ ਨਾਲ ਫਿਰ ਤੁਹਾਡੇ ਨਾਲ ਨਹੀਂ ਨਾਲ ਮੇਰੇ ਮੇਰੀ ਆਪਣਾ ਕਜ਼ਨ ਹੀ ਕੋਈ ਦਾ ਬੇਟਾ ਉਹ ਇੱਥੇ ਸਾਡੇ ਕੋਲ ਹੀ ਰੈਂਡ ਤੇ ਉਹ ਨਾਲ ਨਾਲ ਗਿਆ ਨਾਲ ਮੇਰੀ ਮੇਰਾ ਬਾਹਰ ਰੈਸਟੋਰੈਂਟ ਮੇਰੇ ਆਪਣਾ ਸਟਾਫ ਹੀ ਹੋ ਗਿਆ ਮੇਰੇ ਨਾਲ ਤੁਹਾਡੇ ਪਿਤਾ ਜੀ ਪਿੰਡ ਦੇ ਦੱਸਿਆ ਰਿਹਾ ਕਿ ਹਾਂਜੀ ਸਾਫਕਾ ਸਰਪੰਚ ਜੀ ਕਿਹੜਾ ਪਿੰਡ ਸੈਦੂਪੁਰਾ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਇੱਕ ਹਾਲੀ ਤਨ ਪਾਰਟੀ ਅੱਛਾ ਇਹ ਇਸ ਤੋਂ ਇਲਾਵਾ ਨਾ ਕੋਈ ਰੰਜਿਸ਼ ਨਹੀਂ ਥੀ ਨਾ ਕੋਈ ਰੰਜਿਸ਼ ਕੋਈ ਹੈ ਹੀ ਨਹੀਂ ਕੋਈ ਵੀ ਮਤਲਬ ਜੇ ਤੁਹਾਡੇ ਨਾਲ ਟਕਰਾਰ ਹੋਇਆ ਪਹਿਲਾਂ ਉਹਦਾ ਕੀ ਕਾਰਨ ਸੀ ਜੀ ਉਹ ਗੱਡੀ ਦੇ ਤੁਸੀਂ ਦੱਸ ਰਹੇ ਸ਼ੀਸ਼ੇ ਤੋੜੇ ਇਹ ਉਹਦਾ ਕਾਰਨ ਇਹਨਾਂ ਨੇ ਇਹ ਬਣਾਇਆ ਕਿ ਇੱਕ ਟੂ ਗੱਡੀ ਸਾਡੇ ਏ ਏ ਗੇਟ ਗੱਡੀ ਲਾਉਣਾ ਗੱਡੀ ਲਾਉਣ ਤੋਂ ਯਾਨੀ ਕਿ ਘਰ ਦੇ ਬੂਹੇ ਗੱਡੀ ਪਹਿਲਾਂ ਗੱਡੀ ਲਾਉਣ ਤੋਂ ਚੜਾ ਜਿਹੜਾ ਸ਼ੁਰੂ ਹੋਇਆ ਤੇ ਉਸ ਤਾੜਾ ਕਹਿੰਦਾ ਪਰ ਜਸ਼ਨੂ ਲੈ ਕੇ ਇਹ ਜਿਹੜਾ ਸਾਰਾ ਇਹਨਾਂ ਕਾਰਨ ਉਹ ਰੋਡ ਹਾਰ ਕੇ ਮੇਰੇ ਗੱਡੀ ਕਿਹਨਾਂ ਦੀ ਹਾਂ ਕਿਨੂੰ ਲਾਈ ਨਹੀਂ ਇਹਨਾਂ ਦਾ ਮੈਨੂੰ ਇੱਕ ਇੱਕ ਬਹਾਨਾ ਹੀ ਬਣਾਇਆ ਕਿ ਬਸ ਕੀ ਮਤਲਬ ਬੋਲ ਚੱਲਦਾ ਜੋ ਵੀ ਇਹ ਜਿਹੜਾ ਮ੍ਰਿਤਕਿਆ ਇੰਡਸਟਰੀਕ ਸਾਫਤਾ ਸਰਪੰਚ ਤੇ ਸੁਭਮ ਸਿੰਘ ਪਾਲ ਜਿਨੇ ਇਹ ਕਤਲ ਕੀਤਾ ਇਹ ਦੋਹੇ ਆਪਸ ਵਿੱਚ ਗਵਾਂਢੀ ਆ ਇੱਕ ਦੀ ਜਿਹੜਾ ਸੁਭਮ ਆ ਇਹਦੀ ਹੈਗੀ ਆ ਕੋਟੀ ਨੰਬਰ 185 ਤੇ ਮਿਤਕ ਪਰਮਨਿੰਦਰ ਸਿੰਘ ਦੀ ਜਿਹੜੀ ਕੋਟੀ ਨੰਬਰ 186 ਆ ਇਹ ਆਪਸ ਵਿੱਚ ਗਵਾਂਢੀ ਇਹਨਾਂ ਦੇ ਗੱਡੀਆਂ ਨੂੰ ਲਾਉਣ ਨੂੰ ਲੈ ਕੇ ਝਗੜਾ ਹੋਇਆ ਗਲੀ ਦੇ ਵਿੱਚ ਤੇ ਪਹਿਲਾਂ ਵੀ ਇਹਨਾਂ ਦਾ ਮਾੜਾ ਮੋਟਾ ਕੋਕੂ ਮੈਂ ਮੈਂ ਚੱਲਣ ਦੀ ਇਸੇ ਗੱਲ ਨੂੰ ਲੈ ਕੇ ਤੇ ਕੱਲ ਇਹਨਾਂ ਦੀ ਹੋਈ ਆ ਤਕਰਾਰ ਬਾਜੀ ਤੇ ਜਿਹੜਾ ਸੁਭਮ ਆ ਇਹਨੇ ਦਸਤੀ ਪਿਸਟਲ ਨਾਲ ਹਸਾਬ ਕਸ ਪਰਮਨਿੰਦਰ ਸਿੰਘ ਨੂੰ ਇਹਨੇ ਗੋਲੀਆਂ ਮਾਰ ਕੇ ਦਾ ਕਤਲ ਕਰਤਾ ਸਰ وجہ ਕੀ ਰਹੀ ਰਾਤ ਨੂੰ ਕੋਈ ਜਿਹੜੀ ਛੜੜ ਆਇਆ ਉਸ ਦੀ ਵਜ੍ਹਾ ਕੀ ਸੀ ਵਜ੍ਹਾ ਰਾਤ ਬੱਤੀ ਖਰਾਬ ਸੀ ਉਹ ਬੱਤੀ ਖਰਾਬ ਨੂੰ ਕਰਕੇ ਜਿਹੜੀ ਉਹ ਪੌੜੀ ਲਾਈ ਉਹਨਾਂ ਨੇ ਸਾਬਕਾ ਸਰਪੰਚ ਲੰਦਰ ਸਿੰਘ ਨੇ ਉਹ ਪੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਸੁਰਤੀ ਲਾ ਕੇ ਉਸੇ ਗੰਨ ਨੂੰ ਲੈ ਕੇ ਇਹਨਾਂ ਦੀ ਕਤਲਾਰ ਦਾ ਜੀ ਇਫ ਆਰ ਦਫਰ ਕਰਤੀ ਕਾ ਕੀ ਬਿਲਕੁਲ ਕਰਤੀ ਹੈ ਜੀ 104 ਨੰਬਰ ਐਫ ਆਰ 1031 35 BNS 25273549 ਹਨਾ ਰਾਜਸੰਧੀ ਐਫਆਈਆਰ ਲਾਚ ਕਰ ਦਿੱਤਾ ਗਿਆ ਦੋਸੀ ਨਿਹਾਲ ਨੇ ਗ੍ਰਿਫਤਾਰ ਹਲਫਰਾਰਾ ਜੀ ਉਹਦਾ ਕਰ ਰਹੇ ਆ ਜੀ ਕੋਈ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੈ ਹਾਂਜੀ ਬਿਲਕੁਲ ਜੀ ਉਹ ਵੀ ਨਾਮ ਜਿਹਦੇ ਮਕਦਮੇ ਚ ਦੋਵਾਂ ਤੇ ਹਾਂਜੀ ਉਹ ਉਹਨਾਂ ਦੇ ਨਾਲ ਵੀ ਇਹਨਾਂ ਦਾ ਝਗੜਾ ਜਿਹਾ ਹੋਇਆ ਇਕੱਠਿਆਂ ਦੇ